ਪੰਜਾਬ ਦੀਆਂ ਸੜਕਾਂ ਦੇ ਹਾਲਾਤ ਦੇਖ ਕੇ ਮਾਨ ਸਰਕਾਰ ਤੇ ਤਤੇ ਹੋਏ ਸੁਖਪਾਲ ਸਿੰਘ ਖੈਰਾ ਕੀ ਕੁਝ ਕਿਹਾ ਆਉ ਤੁਹਾਨੂੰ ਵੀ ਸੁਣਾਉਣੇ ਹਾਂ। ਆ ਸੁਭਾਨਪੁਰ ਇਹ ਇੱਕ ਕਿਸਮ ਦੀ ਸਾਡੀ ਕੌਨਸਟਿਟੂਐਂਸੀ ਦੀ ਜਿੱਦਾਂ ਇੱਕ ਲਾਈਫਲਾਈਨ ਕਹਿ ਸਕਦੇ ਆਪਾਂ ਇੱਕ ਜੀਵਨ ਰੇਖਾ ਕਿਉਂਕਿ ਜਿੰਨੀ ਵੀ ਮਾਲਵੇ ਤੋਂ ਵਾਇਆ ਕਪੂਰਥਲਾ ਟ੍ਰੈਫਿਕ ਆਉਂਦੀ ਆ ਔਰ ਇਹ ਟ੍ਰੈਫਿਕ ਹੋ ਕੇ ਸੁਭਾਨਪੁਰ ਨਡਾਲਾ ਬਿਗਵਾਲ ਤੋਂ ਗੁਜ਼ਰ ਕੇ ਇਹ ਅਲਟੀਮੇਟਲੀ ਜਾਂਦੀ ਆ ਟਵਰਡਸ ਟਾਂਡਾ ਐਂਡ ਪਠਾਨਕੋਟ ਸੋ ਬੜਾ ਇੰਪੋਰਟੈਂਟ ਲਿੰਕ ਆ ਸਾਡੀ ਕਨਸਟਿਟਿਊਐਂਸੀ ਦਾ ਇਹਦੇ ਹਾਲਾਤ ਬਹੁਤ ਤਰਸਯੋਗ ਨੇ ਔਰ ਇਨਾ ਹਾਲਾਤਾਂ ਦੇ ਕਰਕੇ ਪੇ ਤਹਾਸ਼ਾ ਐਕਸੀਡੈਂਟ ਹੁੰਦੇ ਨੇ ਬਹੁਤ ਲੋਕਾਂ ਦੀ ਕੰਪਲੇਂਟ ਆ ਮੈਨੂੰ ਹਲਕਾ ਭਲੱਤ ਦੇ ਜਿੰਨੇ ਪਤਵੰਤੇ ਸੱਜਣ ਮਿਲਦੇ ਨੇ ਕਿ ਜੀ ਸਾਡੀ ਸੜਕ ਦਾ ਜ਼ਰੂਰ ਕੁਝ ਕਰੋ ਮੈਂ ਬਤੌਰ ਆਪੋਜੀਸ਼ਨ ਦਾ ਇੱਕ ਨੁਮਾਇੰਦਾ ਹੁੰਦਿਆਂ ਮੈਂ ਵਿਧਾਨ ਸਭਾ ਦੇ ਵਿੱਚ ਮਸਲਾ ਉਠਾਇਆ ਮੈਂ ਨਾਲ ਨਾਲ ਤੁਹਾਨੂੰ ਸੜਕ ਦਿਖਾਈ ਜਾਣਾ ਮੈਂ ਵਿਧਾਨ ਸਭਾ ਦੇ ਵਿੱਚ ਮਸਲਾ ਉਠਾਇਆ ਇਸ ਸੜਕ ਦਾ ਔਰ ਉੱਥੇ ਜਿਹੜਾ ਟਰਾਂਸਪੋਰਟ ਸੌਰੀ ਪੀਡਬਲਯੂਡੀ ਮਨਿਸਟਰ ਹੈ ਉਹ ਸਿਰਫ ਇਹ ਕਹਿ ਕੇ ਗੁਜ਼ਾਰਾ ਛਡਾ ਲੈਂਦੇ ਨੇ ਕਿ ਜੀ ਜਲਦੀ ਬਣਾ ਦੇਾਂਗੇ ਐਕਸਟੈਂਡੇਡਾਈਜ਼ਡ ਜਵਾਬ ਆ ਉਹਨਾਂ ਦੇ ਕੋਲ ਇਹ 10 ਕਿਲੋਮੀਟਰ ਦੇ ਕਰੀਬ ਇਹ ਸੜਕ ਹੈ ਜੀ ਔਰ ਇੰਨੇ ਮਾੜੇ ਹਾਲਾਤ ਆ ਕਿ ਮੇਰਾ ਖਿਆਲ ਹੈ ਕਿ ਹੁਣ ਤੱਕ ਪਿਛਲੇ 3 ਸਾਲਾਂ ਤੋਂ ਇੱਕ ਨਵੇਂ ਪੈਸੇ ਦਾ ਇੱਥੇ ਕੋਈ ਕੰਮ ਨਹੀਂ ਹੋਇਆ ਔਰ ਬਹੁਤ ਐਕਸੀਡੈਂਟ ਜਿੱਦਾਂ ਮੈਂ ਕਹਾ ਚੰਗੇ ਚੰਗੇ ਬੰਦੇ ਸਾਡੇ ਹਲਕੇ ਦੇ ਚਾਹੇ ਉਹ ਚੱਕੋ ਕੀ ਪਿੰਡ ਦੀਆਂ ਮੌਤਾਂ ਹੋਈਆਂ ਨੇ ਜਾਂ ਇਬਰਾਹਿਮਪਾਲ ਦੀਆਂ ਮੌਤਾਂ ਹੋਈਆਂ ਨੇ ਜਿੰਨੇ ਪਿੰਡ ਆਉਂਦੇ ਨੇ ਕਿਉਂਕਿ ਵੱਡੀ ਟ੍ਰੈਫਿਕ ਆਉਂਦੀ ਇੱਥੇ ਟਰੱਕ ਟਰਾਲੇ ਚੱਲਦੇ ਨੇ ਵੱਡੇ ਜਿਹੜੇ ਮਾਲਵੇ ਚੋਂ ਜਿਹੜੇ ਜਾਂਦੇ ਨੇ ਪਠਾਨਕੋਟ ਨੂੰ ਜਾ ਕੇ ਰੇਤਾ ਬਚਰੀ ਤੇ ਉਹ ਕੰਮ ਕਰਦੇ ਨੇ ਉਹ ਸਾਰੇ ਜਿਹੜੇ ਨੇ ਉਹ ਇਸ ਸੜਕ ਦੇ ਵਿੱਚੋਂ ਦੀ ਲੰਘਦੇ ਨੇ ਕਿਉਂਕਿ ਸ਼ਾਇਦ ਉਹਨਾਂ ਨੂੰ ਟੋਲ ਪਲਾਜ਼ੇ ਦਾ ਵੀ ਬਚਤ ਹੁੰਦੀ ਆ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਸਟ੍ਰੈਚ ਸੜਕ ਦੀ ਜਿਹੜੀ ਆ ਉਹ ਖੁਰਦ-ਬੁਰਦ ਹੋਈ ਹੋਈ ਸੜਕ ਔਰ ਇਹ ਮੈਂ ਐਕਸਪਲੇਨ ਕਰਨਾ ਚਾਹੁੰਦਾ ਕਿ ਚਾਰ ਤਰ੍ਹਾਂ ਦੀਆਂ ਸੜਕਾਂ ਨੇ ਜਿਹਦੇ ਵਿੱਚ ਅ ਤੁਸੀਂ ਮੇਰੇ ਤੋਂ ਥੋੜਾ ਸਮਝ ਲਓ ਕਿ ਨੈਸ਼ਨਲ ਹਾਈਵੇ ਨੇ ਜਿਵੇਂ ਕਿ ਦਿੱਲੀ ਅੰਮ੍ਰਿਤਸਰ ਆ ਉਹ ਨੈਸ਼ਨਲ ਹਾਈਵੇ ਆ ਔਰ ਇਸੇ ਤਰ੍ਹਾਂ ਨਾਲ ਜਿਹੜਾ ਸਟੇਟ ਹਾਈਵੇ ਹੁੰਦਾ ਨੈਸ਼ਨਲ ਹਾਈਵੇ ਦੇ ਵਿੱਚ ਦਿੱਲੀ ਅੰਮ੍ਰਿਤਸਰ ਹੋ ਗਿਆ ਜਾਂ ਚੰਡੀਗੜ ਪਟਿਆਲਾ ਬਠਿੰਡਾ ਅੰਮ੍ਰਿਤਸਰ ਹਾਈਵੇ ਉਹ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟਸ ਨੇ ਫਿਰ ਨੈਕਸਟ ਕੈਟੇਗਰੀ ਔਨ ਦੀ ਸਟੇਟ ਹਾਈਵੇਜ਼ ਜਿਹੜੇ ਸਟੇਟ ਹਾਈਵੇਜ਼ ਨੇ ਉਹ ਵੀ ਪਾਰਸ਼ਲੀ ਫੰਡਡ ਨੇ ਜਿਹੜੀ ਤੁਹਾਡੀ ਹੁੰਦੀ ਆ ਸੈਂਟਰਲ ਗਵਰਨਮੈਂਟ ਜਿਹੜੀਆਂ ਦੋ ਇੰਪੋਰਟੈਂਟ ਸੜਕਾਂ ਨੇ ਹੁੰਦੀਆਂ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਹਾਲਾਤ ਕੀ ਸੜਕਾਂ ਇਹਦੇ ਦੋ ਜਿਹੜੇ ਪਲਾਨ ਰੋਡ ਜਿਵੇਂ ਕਿ ਸੁਭਾਨਪੁਰ ਨਡਾਲਾ ਜਦੀ ਮੈਂ ਗੱਲ ਕਰ ਰਹਾ ਇਹ ਪਲਾਨ ਰੋਡ ਆ ਔਰ ਇਹ ਪਲਾਨ ਰੋਡ ਜਿਹੜੀ ਆ ਇਹ ਸਟੇਟ ਗਵਰਨਮੈਂਟ ਦੀ ਸੋਲ ਰਿਸਪੋਨਸੀਬਿਲਟੀ ਆ ਇਸ ਤੋਂ ਅਗੀਆਂ ਹੈਗੀਆਂ ਲਿੰਕ ਰੋਡਸ ਜਿਹੜੀਆਂ ਪਿੰਡਾਂ ਦੀਆਂ 2 2 3 3 ਕਿਲੋਮੀਟਰ ਦੀਆਂ ਲਿੰਕ ਰੋਡਸ ਨੇ ਉਹਨਾਂ ਦੀ ਵੀ ਬਹੁਤ ਬੁਰੀ ਹਾਲਤ ਆ ਇੰਟੀਰੀਅਰ ਪੰਜਾਬ ਦੀ ਇਕੱਲਾ ਮੈਂ ਚਲੋ ਆਪਣੀ ਕਨਸਟੈਂਸੀ ਦਿਖਾ ਸਕਦਾ ਵਾਂ ਵੈਸੇ ਹਾਲਾਤ ਜਿਹੜੇ ਨੇ ਉਹ ਸਾਰੇ ਪੰਜਾਬ ਦੀਆਂ ਅੰਦਰੂਨੀਆ ਸੜਕਾਂ ਜਿਹੜੀਆਂ ਨੇ ਉਹਨਾਂ ਦੇ ਬਹੁਤ ਬੁਰੇ ਹਾਲਤ ਆ ਆ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਨੇ ਸੜਕ ਦੇ ਦੇਖੋ ਤੁਸੀਂ ਜਿੱਥੋਂ ਇੰਪੋਰਟੈਂਟ ਜਿਹੜੀ ਨਿਕਲਣੀ ਆ ਸਾਰੀ ਟ੍ਰੈਫਿਕ ਉਹਦੇ ਹਾਲਾਤ ਕੀ ਆ ਔਰ ਭਗਵੰਤਮਾਨ ਬਸ ਨਿਰੀਆਂ ਗੱਪਾਂ ਮਾਰ ਰਿਹਾ ਟੀਵੀਆਂ ਤੇ ਚੜ ਕੇ ਸ਼ੋਰ ਮਚਾ ਕੇ ਕਿ ਬਹੁਤ ਕੰਮ ਕਰਾ ਦਿੱਤਾ ਅਸੀਂ ਪੰਜਾਬ ਦੇ ਵਿੱਚ ਬਦਲਾਵ ਲਿਆ ਦਿੱਤਾ ਪੰਜਾਬ ਰੰਗਲਾ ਪੰਜਾਬ ਬਣਾ ਦਿੱਤਾ ਔਰ ਇੰਨਾ ਝੂਠੋ ਝੂਠ ਇਸ਼ਤਿਹਾਰਾਂ ਵਿੱਚ ਅਖਬਾਰਾਂ ਵਿੱਚ ਬੋਰਡਾਂ ਦੇ ਵਿੱਚ ਦੂਰ ਦਿੱਲੀ ਤੱਕ ਦੇਸ਼ ਵਿੱਚ ਪਬਲਿਸਿਟੀ ਕੀਤੀ ਜਾ ਰਹੀ ਕਿ ਪੰਜਾਬ ਜਿਹੜਾ ਵਾ ਉਹ ਸਵਰਗ ਬਣ ਚੁੱਕਾ ਲੇਕਿਨ ਮੇਰਾ ਅੱਜ ਇਹ ਫਰਸਿਗਾ ਕੋ ਮੈਨੂੰ ਆਪਣੀ ਕੰਸਟਿਟੂਐਂਸੀ ਦੇ ਲੋਕਾਂ ਨੂੰ ਮੈਂ ਜਵਾਬ ਦੇ ਆ ਜੀ ਤੇ ਮੈਂ ਇਹ ਕਹਿਣਾ ਚਾਹੁੰਦਾ ਸਿਗਾ ਕਿ ਪਿਛਲੇ 3 ਸਾਲਾਂ ਵਿੱਚ ਇਹਨਾਂ ਕੋਲੋਂ ਇੱਕ ਅਖੋਤੀ ਬਦਰਾਉ ਦੇ ਕੋਲੋਂ ਆ ਸੜਕ ਨਹੀਂ ਇੱਕ ਬਣੀ ਉਕਲੀ ਇਹ ਸੜਕ ਨਹੀਂ ਮੇਰੀ ਕੰਸਟਿਟੂਐਂਸੀ ਦੀਆਂ ਇਦਾਂ ਦੀਆਂ ਇੰਪੋਰਟੈਂਟ ਸੜਕਾਂ ਨੇ ਨਡਾਲਾ ਤੋਂ ਢਿਲਵਾ ਜੀ ਨਡਾਲਾ ਤੋਂ ਪੁਲੱਥ ਔਰ ਜਿਹੜੀਆਂ ਇੰਟੀਰੀਅਰ ਲਿੰਕ ਰੋਡਸ ਨੇ ਪਿੰਡਾਂ ਦੀਆਂ ਟੁੱਟੀਆਂ ਪਈਆਂ ਨੇ ਪੂਰੀ ਹਾਲਾਤ ਨੇ ਸਟੇਟ ਗਵਰਨਮੈਂਟ ਮਹਿਜ਼ ਝੂਠ ਬੋਲ ਰਹੀ ਆ ਗੱਪਾਂ ਮਾਰ ਰਹੀ ਆ ਰੋਜ਼ ਦਿਨ ਟੀਵੀਆ ਤੇ اشتہار ਦੇਦੀ ਆ ਅਖਬਾਰਾਂ 'ਚ ਰੰਗਦਾਰ اشتہار ਦੇਦੀ ਆ ਸਾਰੇ ਪੰਜਾਬ ਦੇ ਵਿੱਚ ਬੋਰਡ ਜਿਹੜੇ ਨੇ ਉਹ ਲਗਵਾ ਰੱਖੇ ਨੇ ਪਰ ਸੜਕਾਂ ਦੇ ਹਾਲਾਤ ਜਿਹੜੀ ਬੇਸਿਕ ਇੱਕ ਇੰਪੋਰਟੈਂਟ ਸੈਗਮੈਂਟ ਆ ਤੁਸੀਂ ਦੇਖ ਸਕਦੇ ਆ ਹਾਲਤ ਕੀ ਆ ਸਾਡੇ ਦੇਖੋ ਟੋਆ ਕਿੰਨਾ ਆ ਇੰਪੋਰਟੈਂਟ ਸੜਕਾਂ ਤੁਸੀਂ ਦੇਖੋ ਵਿਚਾਰੇ ਕਿਦੋਂ ਕਿਦੋਂ ਹੋ ਕੇ ਗੱਡੀਆਂ ਮੋਟਰਾਂ ਵਾਲੇ ਜਿਹੜੇ ਟ੍ਰੈਫਿਕ ਆਉਂਦੀ ਨੇ ਉਹ ਕੀ ਕਰ ਕੀ ਰਹੇ ਨੇ ਔਰ ਜਦੋਂ ਇਹ ਘਮਾਉਂਦੇ ਫਰੌਂਦੇ ਨੇ ਟੋਏ ਅਵੋਇਡ ਕਰਦੇ ਨੇ ਉਦੋਂ ਐਕਸੀਡੈਂਟ ਹੁੰਦੇ ਨੇ ਔਰ ਲੋਕੀ ਮਰਦੇ ਨੇ ਇੱਥੇ ਜਿਹੜੇ ਜ਼ਮਾਨਤ ਜਬਤ ਨਹਿਕਮਾਂ ਜਿਹਨਾਂ ਦੀ ਦੋ ਵਾਰੀ ਜ਼ਮਾਨਤਾਂ ਜਬਤ ਹੋਈਆਂ ਕਦੀ ਇੱਥੇ ਸੜਕ ਤੇ ਆਣ ਕੇ ਫਿੱਟਾ ਕੱਟ ਕੇ ਚੱਲ ਜਾਂਦੇ ਨੇ ਤੇ ਲੋ ਜੀ ਆ ਸੜਕ ਅਸੀਂ ਬਸ ਚੰਦ ਦਿਨਾਂ ਚ ਬਣਾ ਦੇਣੀ ਆ ਪਿਛਲੇ ਸਾਲ ਕਹਿੰਦੇ ਨੇ ਕਹਿੰਦੇ ਹੀ ਨੇ ਸੁਣਿਆ ਵਾ ਕਿ ਜੀ ਕਰੋੜ ਰੁਪਈਆ ਲਾਇਆ ਇਸ ਸੜਕ ਤੇ ਅਕਰ ਕਰੋੜ ਰੁਪਏ ਲਾਇਆ ਹੁੰਦਾ ਕੱਟੋ-ਕੱਟ ਕੋਈ ਛੋਟਾ-ਮੋਟਾ ਪੈਚਵਾ ਕੀ ਕੀਤਾ ਹੁੰਦਾ ਤੇ ਆਜ ਸੜਕ ਦੇ ਹਾਲਾਤ ਇਹ ਨਹੀਂ ਸੀ ਹੋਣੇ ਤੋਂ ਮੈਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਮੈਂ ਆ ਤੁਹਾਨੂੰ ਸੜਕ ਦੇ ਹਾਲਾਤ ਦਿਖਾਤੇ ਨੇ ਔਰ ਮੈਂ ਹੁਣ ਤੁਹਾਨੂੰ ਸਭ ਨੂੰ ਹੀ ਅਪੀਲ ਕਰੂੰਗਾ ਕਿ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਇਸ ਲਈ ਕਰੋ ਤਾਂ ਕਿ ਸਾਰੇ ਪੰਜਾਬ ਦੀਆਂ ਸੜਕਾਂ ਦੀ ਕੱਟੋ-ਕੱਟ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰੀ ਜਿਹੜੀ ਹੈ ਆਪਣੀ ਸਮਝੇ ਔਰ ਇੱਕ ਪਾਸੇ 1 ਲੱਖ ਕਰੋੜ ਦਾ ਕਰਜ਼ਾ ਝਾੜਤਾ ਇਸ ਸਰਕਾਰ ਨੇ ਪਿਛਲੇ ਅ ਤਕਰੀਬਨ 3 ਸਾਲ ਹੀ ਲਾ ਲੋ 1 ਲੱਖ ਕਰੋੜ ਰੁਪਏ ਕਰਜ਼ਾ ਝਾੜਿਆ ਉਹ ਪੈਸਾ ਗਿਆ ਕਿੱਥੇ ਆ ਸੜਕਾਂ ਟੁੱਟੀਆਂ ਹੋਈਆਂ ਨੇ ਸਕੂਲਾਂ ਵਿੱਚ ਟੀਚਰਜ਼ ਨਹੀਂ ਹਨ ਤੁਸੀਂ ਕੱਲ ਪਰਸੋ ਦੇਖ ਲਿਆ ਆਰਟੀਆਈ ਡਾਟਾ ਆਇਆ ਕਿ 40% ਸੀਨੀਅਰ ਸਕੈਂਡਰੀ ਸਕੂਲ ਪੰਜਾਬ ਦੇ ਵਿਦਆਊਟ ਪ੍ਰਿੰਸੀਪਲ ਵਿਦਆਊਟ ਹੈਡਮਾਸਟਰ ਨੇ ਸਾਡੇ ਕਪੂਰਥਲੇ ਜ਼ਿਲ੍ਹੇ ਦਾ ਆਰਟੀਆਈ ਡਾਟਾ ਮੈਂ ਸ਼ੇਅਰ ਕੀਤਾ ਟਵਿੱਟਰ ਦੇ ਉੱਤੇ ਉੱਥੇ ਤਾਂ ਬਹੁਤ ਹਲ ਹੋਰ ਵੀ ਹਾਲਾਤ ਖਰਾਬ ਨੇ 70-70% ਸਕੂਲਾਂ ਵਿੱਚ ਜਿਹੜੇ ਟੀਚਰ ਪ੍ਰਿੰਸੀਪਲ ਤੇ ਹੈਡਮਾਸਟਰ ਨਹੀਂਗੇ ਹਸਪਤਾਲਾਂ ਦੀ ਬਹੁਤ ਮਾੜੀ ਹਾਲਤ ਹੈ ਹਸਪਤਾਲਾਂ ਦੀ ਬੜੀ ਬੁਰੀ ਹਾਲਤ ਹੈ ਆ ਆ ਅਖੋਤੀ ਆਮ ਆਦਮੀ ਪਾਰਟੀ ਕਲੀਨਕਾ ਆਪਣਾ ਪਾਰਟੀ ਦਾ ਨਾਂ ਚਮਕਾਉਣ ਲਈ ਬਣਾਤੀਆਂ ਲੇਕਿਨ ਲੋਕੀ ੱੱਕੇ ਖਾ ਰਹੇ ਨੇ ਇਲਾਜ ਕਿਸੇ ਦਾ ਹੋ ਨਹੀਂ ਰਿਹਾ ਅ ਰਜਿੰਦਰਾ ਹਸਪੀਟਲ ਵਰਗਾ ਪ੍ਰੀਮੀਅਰ ਇੰਸਟੀਟਿਊਸ਼ਨ ਆ ਸਾਡਾ ਹੈਲਥ ਦਾ ਉੱਥੇ ਜਿਹੜਾ ਤੁਸੀਂ ਅੰਦਾਜ਼ਾ ਲਾ ਲਓ ਕਿ ऑपरेशन थिएटर ਵਿੱਚ ਚੱਲਦੇ ਆਪਰੇਸ਼ਨ ਵਿੱਚ ਲਾਈਟ ਗਲ ਹੋ ਜਾਂਦੀ ਹੈ ਫਿਰ ਹੋਣਾ ਹਸਪਤਾਲਾਂ ਦੀ ਵੀਡੀਓਜ਼ ਆਈਆਂ ਲਾਈਟ ਗਲ ਹੋ ਗਈ ਤੇ ਪੈਸਾ ਸਾਡਾ ਜਿਹੜਾ ਲੱਖ ਕਰੋੜ ਰੁਪਇਆ ਚੱਕਿਆ ਉਹ ਮੈਂ ਪੁੱਛਣਾ ਚਾਹਣਾ ਵਾਂ ਕਿ ਉਹ ਪੈਸਾ ਲਾਇਆ ਕਿੱਥੇ ਭਗਵੰਤ ਮਾਨ ਦੀ ਸਰਕਾਰ ਨੇ ਅਗਰ ਲਾਇਆ ਹੁੰਦਾ ਤੇ ਫਿਰ ਸੜਕਾਂ ਬਣਨੀਆਂ ਚਾਹੀਦੀਆਂ ਸੀ ਆ ਦੇਖੋ ਤੁਸੀਂ ਕਿਵੇਂ ਅੱਜ ਆ ਜਿਹੜੀ ਇੰਪੋਰਟੈਂਟ ਲਿੰਕ ਰੋਡ ਇੱਕ ਤੁਹਾਨੂੰ ਦਿਖਾ ਰਿਹਾ ਸੌਰੀ ਪਲਾਨਡ ਰੋਡ ਉਹਦੇ ਹਾਲਾਤ ਕੀ ਨੇ ਔਰ ਮੈਂ ਜਦੋਂ ਡਿਪਾਰਟਮੈਂਟ ਨਾਲ ਗੱਲ ਕਰਦਾ ਵਾਂ ਡਿਪਾਰਟਮੈਂਟ ਵਾਲੇ ਕਹਿੰਦੇ ਜੀ ਸਾਡੇ ਪੱਲੇ ਕੁਛ ਨਹੀਂਗਾ ਸਾਡੇ ਕੋਲ ਪੈਸਾ ਕੋਈ ਨਹੀਂਗਾ ਜਿਹੜੀਆਂ ਸੜਕਾਂ ਸਾਡੀ ਹੁਣ ਦੋ ਤਿੰਨ ਇੰਪੋਰਟੈਂਟ ਰਿਪੇਅਰ ਹੋਣ ਲੱਗੀਆਂ ਨੇ ਇੱਕ ਭੁਲੱਤ ਤੋਂ ਲੈ ਕੇ ਵਾਇਆ ਮਕਸੂਦਪੁਰ ਔਰ ਤਲਵੰਡੀ ਕੁੱਕਾ ਅੱਡੇ ਤੱਕ ਉਹ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਚ ਰਿਪੇਅਰ ਕਰਾਉਣ ਲੱਗੇ ਨੇ ਇੱਕ ਇੱਕ ਦੋ ਸੜਕਾਂ ਦੀ ਵਾਈਟਨਿੰਗ ਹੋ ਰਹੀ ਆ ਬੋਪਾਰਾਵਾ ਤੋਂ ਲੈ ਕੇ ਬਜਾਜ ਤੇ ਫਰਤੇਪੁਰ ਤੋਂ ਲੈ ਕੇ ਟਾਂਡੀ ਔਲਖ ਤੱਕ ਉਹ ਸਾਰੀਆਂ ਪ੍ਰਧਾਨ ਮੰਤਰੀ ਸੜਕ 'ਚੋਂ ਪੈਸੇ ਲੱਗਣ ਲੱਗੇ ਨੇ ਪੁਲਾ ਪ੍ਰਧਾਨ ਮੰਤਰੀ ਚੋ ਪੈਸੇ ਲੱਗ ਰਹੇ ਨੇ ਨੈਸ਼ਨਲ ਹਾਈਵੇਜ਼ ਬਣ ਰਹੇ ਨੇ ਪੰਜਾਬ ਦੇ ਵਿੱਚ ਔਰ ਸਟੇਟ ਹਾਈਵੇਜ਼ ਵੀ ਜਿੱਥੇ ਫੰਡਿੰਗ ਹੈਗੀ ਆ ਬਾਲੀਆਂ ਬਾਲੀਆਂ ਸੜਕਾਂ ਸਾਨੀਆਂ ਬਣ ਰਹੀਆਂ ਲੇਕਿਨ ਜਿੱਥੇ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਆਉਂਦੀ ਆ ਆਪਣੀ ਪਰਸਨਲ ਜਿੱਥੇ ਇੱਕ ਸਟੇਟ ਨੇ ਸੋਲੀ ਆਪਣਾ ਪੈਸਾ ਲਾਉਣਾ ਉਹ ਸੜਕਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਏ ਹਨ ਔਰ ਮੈਨੂੰ ਫਿਰ ਮੈਂ ਦੁਬਾਰਾ ਪੁੱਛਣਾ ਚਾਹੁੰਨਾ ਕਿ ਇੰਨਾ ਭਾਰੀ ਕਰਜ਼ਾ ਜਿਹੜਾ ਚੱਕਿਆ ਜਾ ਰਿਹਾ ਸਾਡੀ ਸਟੇਟ ਦੇ ਉੱਤੇ ਉਹ ਕਰਜ਼ਾ ਕਿੱਥੇ ਜਾ ਰਿਹਾ ਭਗਵੰਤਪານ ਦੀ ਸਰਕਾਰ ਨੂੰ ਕੇਚਰੀਵਾਲ ਨੂੰ ਰੋਜ਼ ਉੱਥੇ ਚੀਕਾ ਕੇ ਬਦਲਾਵ ਲਿਆੰਦਾ ਸੀ ਪੰਜਾਬ ਦੇ ਵਿੱਚ ਬਦਲਾਵ ਲਿਆੰਦਾ ਦੱਸਣ ਤਾਂ ਸਹੀ ਸਾਨੂੰ ਕਿ 1 ਲੱਖ ਕਰੋੜ ਰੁਪਏ ਦਾ ਕਰਜ਼ਾ ਉਹ ਗਿਆ ਕਿੱਥੇ ਆ ਕੀ ਉਹ ਹੈਲੀਕਾਪਟਰਾਂ ਵਿੱਚ ਉੱਡ ਗਿਆ ਵਾ ਕੀ ਉਹ ਸਾਰਾ ਪੈਸਾ ਜਹਾਜ਼ਾ ਚੁੜਾਤਾ ਆ ਭਗਵੰਤ ਮਾਨ ਦੀ ਸਰਕਾਰ ਨੇ ਇਹਨਾਂ ਦੇ ਕੋਲ ਹਜ਼ਾਰ ਹਜ਼ਾਰ ਗਨਮੈਨ ਦਰਜਨਾ ਕਮਾਂਡੋਜ਼ ਲਈ ਫਿਰਦੇ ਇਹਨਾਂ ਦੇ ਮਨਿਸਟਰ ਕੀ ਇਹਨਾਂ ਨੇ ਉਹ ਪੈਸਾ ਸਾਰਾ ਉੱਥੇ ਉੜਾ ਦਿੱਤਾ ਕਿੱਥੇ ਗਿਆ ਪੈਸਾ ਸਾਰਾ ਇਹ ਲੋਕਾਂ ਦਾ ਜਾਣਨ ਦਾ ਅਧਿਕਾਰ ਆ ਔਰ ਮੈਂ ਵਿਧਾਨ ਸਭਾ ਚ ਕੀ ਕਹਿਣਾ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਉਠਾਇਆ ਮਸਲਾ ਕਹਿੰਦੇ ਜੀ ਬਸ ਜਲਦੀ ਬਣਾ ਦੇਾਂਗੇ ਤੇ ਹੁਣ ਤਾਂ ਮੈਨੂੰ ਵਿਧਾਨ ਸਭਾ ਦੇ ਵਿੱਚ ਸਪੀਕਰ ਕੁਲਤਾਰ ਸੰਧਵਾ ਬੋਲਣ ਹੀ ਦਿੰਦੇ ਮੈਨੂੰ ਬਿਲਕੁਲ ਇੱਕ ਸ਼ਬਦ ਵੀ ਨਹੀਂ ਬੋਲਣ ਦਿੱਤਾ ਜਾਂਦਾ ਮੈਂ ਗੈਰ ਪੰਜਾਬੀਆਂ ਦਾ ਬਿੱਲ ਪਾਸ ਕਰਨ ਵਾਸਤੇ ਦਿੱਤਾ ਹੋਇਆ ਕਿ ਸਾਡੇ ਕੰਪੋਰਟੈਂਟ ਸਾਡਾ ਆਇਡੈਂਟੀਟੀ ਕ੍ਰਾਈਸਿਸ ਆ ਰਿਹਾ ਡੈਮੋਗ੍ਰਾਫਿਕ ਸਿਚੁਏਸ਼ਨ ਚੇਂਜ ਹੋ ਰਹੀ ਆ ਉਹ ਨਹੀਂ ਮੈਨੂੰ ਉੱਥੇ ਬਹਿਸ ਕਰਨ ਦਿੰਦੇ ਕੋਈ ਮੈਨੇਕੇਸ ਉੱਥੇ ਕੋਈ ਗੱਲ ਹੋਣ ਨਹੀਂ ਦਿੰਦੇ ਔਰ ਪਿਛਲੇ 1 ਸਾਲ ਵਿੱਚ ਸਭ ਤੋਂ ਛੋਟੇ 2 ਸੈਸ਼ਨ ਸਿਰਫ 2 ਸੈਸ਼ਨ 13 ਸਿਟਿੰਗ ਸਿਰਫ ਕਿਸੇ ਸਰਕਾਰ ਨੇ ਇੰਨੇ ਛੋਟੇ ਸੈਸ਼ਨ ਨਹੀਂ ਬੁਲਾਏ ਜਿਵੇਂ ਕਿ ਇਹਨਾਂ ਨੇ ਇੱਕ ਵਿਧਾਨ ਸਭਾ ਦਾ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ ਇਸ ਪਾਰਟੀ ਨੇ ਸੋ ਵੀਰੋ ਭੈਣੋ ਬਜ਼ੁਰਗੋ ਭਰਾਓ ਐਨ ਆਰ ਆਈਸ ਵਿਸ਼ਪ ਬੈਠੇ ਪੰਜਾਬੀਆਂ ਨੂੰ ਕਹੂੰਗਾ ਕਿ ਆ ਗਰਾਊਂਡ ਰਿਐਲਿਟੀ ਇਹ ਹੈ ਜੋ ਮੈਂ ਤੁਹਾਨੂੰ ਇੱਥੇ ਅੱਜ ਸੁਬਾਨਪੁਰ ਔਰ ਨਡਾਲਾ ਲਿੰਕ ਰੋਡ ਦੀ ਦਿਖਾ ਰਿਹਾ ਹਾਂ ਸ਼ਾਇਦ ਇਦਾਂ ਦੀਆਂ ਬਹੁਤ ਪਲਾਨ ਰੋਡ ਇਦਾਂ ਦੀਆਂ ਬਹੁਤ ਸਾਰੀਆਂ ਪਲਾਨ ਰੋਡ ਸੀ ਬੜੀ ਬੁਰੀ ਹਾਲਤ ਹੈ ਔਰ ਲਿੰਕ ਰੋਡ ਸੀ ਇਹਦੇ ਨਾਲੋਂ ਵੀ ਜ਼ਿਆਦਾ ਬੱਤਰ ਹਾਲਤ ਆ ਔਰ ਮੈਨੂੰ ਦੁੱਖ ਆ ਕਿ ਇਹਨਾਂ ਦੀ ਨਲੇਕੀ ਦੇ ਕਰਕੇ ਬੇਤਹਾਸ਼ਾ ਮੌਤਾਂ ਹੋ ਰਹੀਆਂ ਨੇ ਐਕਸੀਡੈਂਟਸ ਹੋ ਰਹੇ ਨੇ ਔਰ ਗੱਡੀਆਂ ਟੁੱਟ ਰਹੀਆਂ ਨੇ ਬੁਰੀ ਹਾਲਤ ਹੋ ਰਹੀ ਆ ਇਹਦੀ ਸਾਰੀ ਗੱਲ ਦੀ ਰਿਸਪੌਂਸਿਬਿਲਟੀ ਆ ਦੇਖੋ ਕਿਵੇਂ ਜ਼ਿਕ-ਜ਼ੈਗ ਜਾਂਦੇ ਨੇ ਲੋਕੀ ਜਸਟ ਟੂ ਅਵੋਇਡ ਜਿਹੜਾ ਮਾੜਾ ਪੈਚ ਆ ਸੜਕ ਦਾ ਉਹਨੂੰ ਅਵੋਇਡ ਕਰਨ ਵਾਸਤੇ ਕਦੀ ਗੱਡੀ ਖੱਬੇ ਲੈ ਜਾਂਦੇ ਨੇ ਕਦੀ ਸੱਜੇ ਲੈ ਜਾਂਦੇ ਨੇ ਔਰ ਅੱਜ ਤਾਂ ਮੈਂ ਦੇਖ ਨਹੀਂ ਰਿਹਾ ਹੈਵੀ ਟ੍ਰੈਫਿਕ ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਟਰੋਲਾ ਆ ਰਿਹਾ ਦੂਰ ਤੁਸੀਂ ਦੇਖੋਗੇ ਹਲੇ ਆ ਬਸ ਤੋਂ ਅਗਲੇ ਪਾਸੇ ਦਿਖਾਉਣਾ ਤੁਹਾਨੂੰ ਇਦਾਂ ਦੇ ਵੱਡੇ ਟਰੋਲੇਜ਼ ਇਹਦੇ ਤੇ ਪਲਾਈ ਕਰਦੇ ਨੇ ਵੱਡਾ ਵੱਡਾ ਬੋਝ ਲੈ ਕੇ ਜਾਂਦੇ ਨੇ ਔਰ ਇਹਨਾਂ ਦੇ ਕਰਕੇ ਸੜਕ ਟੁੱਟ ਜਾਂਦੀ ਔਰ ਐਕਸੀਡੈਂਟਸ ਇੱਥੇ ਹੁੰਦੇ ਨੇ ਬਹੁਤ ਜ਼ਿਆਦਾ ਤੇ ਰਿਪੇਅਰ ਕਰਾਉਣਾ ਫਰਜ਼ ਜਿਹੜਾ ਸੀਗਾ ਉਹ ਪੰਜਾਬ ਸਰਕਾਰ ਦਾ ਮੇਰੀ ਭਗਵੰਤ ਮਾਨ ਨੂੰ ਅਪੀਲ ਆ ਕਿ ਗੱਪਾਂ ਮਾਰਨੀਆਂ ਛੱਡੋ ਔਰ ਆਪਣੇ ਕੰਮ ਵਾਸਤੇ ਜਿਹਦੇ ਲਈ ਤੁਹਾਨੂੰ ਲੋਕਾਂ ਨੇ ਇਲੈਕਟ ਕੀਤਾ ਉਸ ਕੰਮ ਦੇ ਉੱਤੇ ਆਣ ਕੇ ਆਪਣੀ ਜ਼ਿੰਮੇਵਾਰੀ ਪੂਕਤੋ ਤੇ ਬੇਸਿਕ ਐਮਿਨਿਟੀਆਂ ਜਿਹੜੀਆਂ ਨੇ ਸਾਰਾ ਕੁਝ ਮੁਫਤਖੋਰੀ ਨਾਲ ਤੁਸੀਂ ਸਟੇਟ ਦਾ ਲੁੱਟਾ ਰਹੇ ਹੋ ਜਹਾਜ਼ਾਂ ਤੇ ਚੜ ਰਹੇ ਹੋ ਜਾਂ ਅਯਾਸ਼ੀ ਕਰ ਰਹੇ ਹੋ ਗਨਮੈਨ ਲੈ ਕੇ ਘੁੰਮਦੇ ਹੋ ਔਰ ਹੈਲੀਕਾਪਟਰ ਸਾਡਾ ਉਡਾਉਂਦੇ ਹੋ ਕਰੋ ਬੰਦ ਤੇ ਆ ਜਿਹੜੀਆਂ ਲੋਕਾਂ ਦੀਆਂ ਸੜਕਾਂ ਦਾ ਸਕੂਲਾਂ ਦਾ ਤੇ ਬੇਸਿਕ ਹਸਪੀਟਲਸ ਦਾ ਕੰਮ ਤੁਹਾਡੀ ਰਿਸਪੌਂਸਿਬਿਲਟੀ ਦਿੱਤੀ ਆ ਉਹਨੂੰ ਤੁਸੀਂ ਜਿਹੜਾ ਪੂਰਾ ਕਰਨ ਦੀ ਕੋਸ਼ਿਸ਼ ਕਰੋ ਦੋਸਤੋ ਅੱਜ ਦੇ ਇਸ ਚਾਹੇ ਉਹ ਸਾਦਾ ਮੁੱਦਾ ਵਾ ਪਰ ਪਬਲਿਕ ਇੰਟਰਸਟ ਦਾ ਮੁੱਦਾ ਹੋਣ ਕਰਕੇ ਜੋ ਤੁਸੀਂ ਮੇਰੇ ਨਾਲ ਇੱਥੇ ਅੱਜ ਜੁੜੇ ਹੋ ਮੈਂ ਤੁਹਾਡਾ ਸਭ ਦਾ ਬੜਾ ਮਸ਼ਕੂਰ ਆ ਇਸ ਵੀਡੀਓ ਨੂੰ ਇਸ ਪਬਲਿਕ ਇੰਟਰਸਟ ਦੇ ਈਸ਼ੂ ਨੂੰ ਜਿਆਦਾ ਤੋਂ ਜਿਆਦਾ ਹਾਈਲਾਈਟ ਕਰਨਾ ਔਰ 3 ਸਾਲ ਮੈਂ ਕਹਿ ਰਿਹਾ ਇਹ ਸੜਕ ਜਿਹੜੀ ਸੁਭਾਨਪੁਰ ਨਡਾਲਾ 3 ਸਾਲ ਤੋਂ ਲੋਕੀ ਤੱਕੇ ਖਾ ਰਹੇ ਨੇ ਮਰ ਰਹੇ ਨੇ ਨੋ ਰਿਲੀਫ ਐਟ 올 ਇਸ ਸੜਕ ਦੀ ਸਾਡੀ ਮੰਗ ਆ ਪੰਜਾਬ ਸਰਕਾਰ ਦੇ ਕੋਲੋਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਹੋਰ ਪਲੈਨ ਰੋਡਸ ਨੇ ਲਿੰਕ ਰੋਡਸ ਨੇ ਸਾਰੇ ਪੰਜਾਬ ਦੇ ਵਿੱਚ ਟੁੱਟੀਆਂ ਉਹਨਾਂ ਤੇ ਪੈਸਾ ਖਰਚ ਕਰੋ ਕਰਜ਼ਾ ਜਿਹੜਾ ਚੁਕਦਿਆਂ ਘੱਟੋ ਘੱਟ ਇੰਨਾ ਤਾਂ ਕਰ ਦਿਓ ਕਿ ਜਿਹੜਾ ਕਰਜ਼ਾ ਚੱਕ ਰਹੇ ਹੋ ਉਹ ਇਦਾਂ ਦੀ ਚੰਗੀਆਂ ਇਦਾਂ ਦੀ ਸੜਕਾਂ ਟੁੱਟੀਆਂ ਰਿਪੇਅਰ ਕਰਨ ਤੇ ਲਾਓ ਸਕੂਲਾਂ ਤੇ ਹਸਪਤਾਲ ਨੂੰ ਠੀਕ ਕਰੋ ਆਪਣੀ ਅਯਾਸ਼ੀ ਵਾਸਤੇ ਮਤ ਖਰਚ ਕਰੋ ਮੇਰੇ ਨਾਲ ਜੋੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ